ਮਹੱਲਾ ਦੂਜਾ। ਜੋਗ ਸਬਦੰ ਗਿਆਨ ਸਬਦੰ ਬੇਦ ਸਬਦੰ ਬ੍ਰਾਹਮਣੇ।
ਖੱਤਰੀ ਸ਼ਬਦੰ ਸੂਰ ਸ਼ਬਦੰ।
ਹਾਂਜੀ।
ਖੱਤਰੀਆਂ ਦਾ ਜਿਹੜਾ, ਖੱਤਰੀਆਂ ਵਾਸਤੇ ਜਿਹੜਾ ਉਪਦੇਸ਼ ਹੈ ਨਾ
ਜੀ,
ਪਹਿਲਾਂ ਬ੍ਰਾਹਮਣਾਂ ਦੀ, ਪਹਿਲਾਂ ਦੇ ਵੇਦਾਂ ਤੋਂ ਲੈ ਕੇ ਪਹਿਲਾਂ ਸੂਰਬੀਰਤਾ ਦਾ ਸ਼ਬਦ ਹੈ। ਉਹਨਾਂ ਨੇ ਸੂਰਬੀਰਤਾ ਦਾ ਕੱਲਾ ਹੀ ਉਪਦੇਸ਼ ਕਰਤਾ ਖੱਤਰੀਆਂ ਨੂੰ, ਛਤਰੀਆਂ ਵਾਸਤੇ ਆ ਬ੍ਰਹਮ ਗਿਆਨ ਦਾ ਛੱਡ ਦਿੱਤਾ। ਸਮਝਿਆ ਨੀ?
ਜੀ।
ਬ੍ਰਾਹਮਣ ਦਾ ਇਹ ਕਰ ਦਿੱਤਾ ਵੀ ਵੇਦ ਪੜ੍ਹਨੇ ਔਰ ਪੜ੍ਹਾਉਣੇ, ਬਸ ਇਹ ਕਰ ਦਿੱਤਾ। ਖੱਤਰੀਆਂ ਨੂੰ, ਛਤਰੀਆਂ ਨੂੰ ਕਹਿਤਾ ਵੀ ਤੁਸੀਂ ਭਾਈ ਜਿਹੜਾ ਸਾਹਮਣੇ ਮੱਥੇ ਜੁੱਝ ਕੇ ਮਰ ਜੂਗਾ, ਪ੍ਰਾਣ ਦੇ ਦੂਗਾ ਜੰਗ 'ਚ, ਉਹ ਸੁਰਗ ਨੂੰ ਚਲਾ ਜਾਊਗਾ ਉਹਨਾਂ ਨੂੰ ਇਹ ਕਹਿਤਾ।
ਜੀ।
ਜਿਹੜੇ ਸੀਗੇ ਬੈਸ ਸ਼ੂਦਰ, ਉਹਨਾਂ ਨੂੰ ਕਹਿਤਾ ਵੀ ਤੁਸੀਂ ਸੇਵਾ ਕਰੋ, ਜਿਵੇਂ ਖੇਤੀ ਕਰਨੀ ਇਹ ਵੀ ਸੇਵਾ ਹੀ ਹੈ, ਦੂਜੇ ਕੰਮ ਕਰਨੇ ਇਹ ਵੀ ਸੇਵਾ ਹੀ ਹੈ, ਬਈ ਸੇਵਾ ਕਰੋ ਤੁਸੀਂ ਖੱਤਰੀਆਂ ਦੀ ਬ੍ਰਾਹਮਣਾਂ ਦੀ, ਤੁਸੀਂ ਤਰ ਜਾਓਗੇ, ਤੁਹਾਡੀ ਵੀ ਮੁਕਤੀ ਹੋ ਜੂਗੀ
ਜੀ।
ਇਹ ਉਹਨਾਂ ਨੇ ਵੰਡ ਦਿੱਤਾ। ਉਹਨੂੰ ਅਸਲ 'ਚ ਉਸ ਗੱਲ ਨੂੰ ਕੱਟ ਰਹੇ ਨੇ। ਵੇਦ ਵਿੱਚ ਨਹੀਂ ਇਹ ਗੱਲ ਹੈਗੀ, ਸਿਮਰਤ ਸ਼ਾਸਤਰਾਂ ਦੇ ਵਿੱਚ ਇਹ ਗੱਲ ਹੈ। ਵੇਦ ਵਿੱਚ ਆਹ ਗੱਲ ਹੈ ਜਿਹੜੀ ਗੁਰਬਾਣੀ 'ਚ ਹੈ। ਹਾਂਜੀ, ਜਿਹੜਾ 11 ਸ਼ੂਦਰ ਸ਼ਬਦੰ ਪ੍ਰਾਕ੍ਰਿਤ ਹੈ।
ਸ਼ੂਦਰ ਸਬਦੰ ਪ੍ਰਾਕ੍ਰਿਤ ਹੈ।
ਹਾਂ, ਸ਼ੂਦਰ ਵਾਸਤੇ ਇਹ ਕਰ ਦਿੱਤਾ ਵੀ ਤੁਸੀਂ ਭਾਈ ਦੂਜਿਆਂ ਦੀ ਸੇਵਾ ਕਰੋ
ਜੀ।
ਦੂਸਰਿਆਂ ਵਾਸਤੇ ਕਰੋ ਸੇਵਾ
ਜੀ।
ਹਾਂਜੀ।
ਸਰਬ ਸਬਦੰ ਏਕ ਸਬਦੰ ਜੇ ਕੋ ਜਾਣੈ ਭੇਉ।
ਸਾਰਿਆਂ ਨੂੰ ਇੱਕੋ ਹੀ ਉਪਦੇਸ਼ ਹੈ ਅਸਲ ਦੇ ਵਿੱਚ, ਇੱਕ ਉਪਦੇਸ਼, ਸਾਰੇ ਉਪਦੇਸ਼ ਆ ਜਾਂਦੇ ਨੇ। ਜੇ ਇਸ ਗੱਲ ਦਾ ਕੋਈ ਭੇਦ, ਦੇਖੋ ਉਪਦੇਸ਼ ਤਿੰਨੇ ਆਏ ਨੇ, ਵੈਸ ਔਰ ਸ਼ੂਦਰ ਇਕੱਠੇ ਕਰਤੇ ਇੱਥੇ। ਵੈਸ ਵੀ ਸ਼ੂਦਰਾਂ ਵਿੱਚ ਹੀ ਗਿਣੇ ਜਾਂਦੇ ਨੇ, ਇਹ ਵੈਸ ਨਹੀਂ ਗਿਣੇ ਚਾਰ ਵਰਣਾਂ ਦੇ ਵਿੱਚ, ਸ਼ੂਦਰੇ ਗਿਣੇ ਨੇ, ਵੈਸ ਸ਼ੂਦਰਾਂ ਦੇ ਵਿੱਚ ਹੀ ਨੇ
ਜੀ।
ਇੱਕੋ ਹੀ ਵੈਸਾਂ ਨੂੰ ਔਰ ਸ਼ੂਦਰਾਂ ਨੂੰ ਇੱਕੋ ਹੀ ਉਪਦੇਸ਼ ਹੈ। ਮੈਂ ਕਹਿੰਦਾ ਖੇਤੀ ਵੀ ਸੇਵਾ ਹੀ ਹੈ, ਉਹ ਦੂਜੀ ਕੰਮ ਵੀ ਸੇਵਾ ਹੀ ਹੈ। ਹਾਂ, ਇੱਕੋ ਹੀ ਜਿਹੜੀ ਗੁਰਬਾਣੀ ਹੈ ਇਹਦੇ ਚ ਤਿੰਨਾਂ ਨੂੰ ਇੱਕੋ ਹੀ ਉਪਦੇਸ਼ ਇਕੱਠਾ ਆ ਜਾਂਦਾ। ਜੇ ਕੋਈ ਇਸ ਗੱਲ ਦੇ ਭੇਦ ਨੂੰ ਜਾਣ ਲਵੇ ਕਿ ਇੱਕ ਉਪਦੇਸ਼ ਉਹ ਕਿਹੜਾ ਹੈ ਜਿਹੜਾ ਤਿੰਨਾਂ ਵਾਸਤੇ ਹੀ ਇੱਕੋ ਹੀ ਉਪਦੇਸ਼, ਯਾਨੀ ਚਾਰਾਂ ਵਰਣਾਂ ਨੂੰ ਸਾਂਝਾ ਇੱਕ ਉਪਦੇਸ਼ ਹੈ, ਉਹਦੇ ਨਾਲ ਸੂਰਮੇ ਵੀ ਬਣ ਸਕਦੇ ਨੇ, ਉਹਦੇ ਨਾਲ ਮੁਕਤੀ ਵੀ ਮਿਲ ਸਕਦੀ ਹੈ, ਧਰਮ ਦੇ ਵਿੱਚ ਵੀ ਨਿਪੁੰਨ ਹੋ ਸਕਦਾ ਆਦਮੀ, ਤੇ ਆਪਣਾ ਸੂਰਮਾ ਵੀ ਹੋ ਸਕਦਾ, ਰੱਖਿਆ ਵੀ ਕਰ ਸਕਦਾ, ਜਿਵੇਂ ਖਾਲਸੇ ਨੇ ਰੱਖਿਆ ਵੀ ਕੀਤੀ ਆਪਣੀ ਵੀ, ਲੋਕਾਂ ਦੀ ਵੀ
ਜੀ।
ਧਰਮ ਦੇ ਵਿੱਚ ਵੀ ਪਰਪੱਕ ਹੈ। ਧਰਮ ਐਸਾ ਕੋਈ ਨਹੀਂ ਦੁਨੀਆ ਦੇ ਵਿੱਚ ਜਿਹੜਾ ਖਾਲਸੇ ਦਾ ਧਰਮ ਹੋਵੇ, ਤੇ ਸੇਵਾ ਵੀ ਆਪਣੀ ਆਪ ਕਰਦਾ ਹੈ।
ਜੇ ਕੋਈ ਇਸ ਭੇਦ ਨੂੰ ਜਾਣ ਲਵੇ ਕਿ ਇੱਕੋ ਹੀ ਸ਼ਬਦ, ਇੱਕੋ ਹੀ ਉਪਦੇਸ਼, ਕਿਹੜਾ ਉਪਦੇਸ਼ ਹੈ ਜਿਹਦੇ ਚ ਸਾਰੇ ਹੀ ਉਪਦੇਸ਼ ਜਿਹੜਾ ਚਾਰੇ ਵਰਣਾਂ ਨੂੰ ਸਾਂਝਾ ਹੋਵੇ। ਨਾਨਕ ਤਾ ਕਾ ਦਾਸ ਹੈ ਸੋਈ ਨਿਰੰਜਣ ਦੇਉ। ਜਿਹੜਾ ਇਸ ਭੇਦ ਨੂੰ ਜਾਣਦਾ ਹੈ, ਨਾਨਕ ਉਹਦਾ ਦਾਸ ਹੈ।
ਨਾਨਕ ਦਾ
ਉਹ ਉਪਦੇਸ਼ ਜਾਣਨ ਵਾਲਾ ਨਿਰੰਜਣ ਮਾਇਆ ਰਹਿਤ ਦੇਵ ਹੈ। ਨਿਰੰਜਣ ਦੇਉ ਮਾਇਆ ਤੋਂ ਅੱਗੇ ਹੈ। ਉਹ ਦੇਵ ਮਾਇਆ ਰਹਿਤ ਹੈ, ਸੱਚਖੰਡ ਦਾ ਵਾਸੀ ਹੈ ਉਹ। ਉਹ ਦੇਵ ਮਾਇਆ ਤੋਂ ਪਾਰ ਹੈ। ਜਿਹੜਾ ਇਸ ਭੇਦ ਨੂੰ ਜਾਣਦਾ ਉਹ ਕੌਣ ਹੈ? ਹਰ ਕਾ ਸੇਵਕ ਹੈ। ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨ ਜਾਣੋ ਮਾਨਸ ਦੇਹਾ। ਉਹ ਭਾਵੇਂ ਮਾਨਸ ਦੇਹੀ ਦੇ ਵਿੱਚ ਹੈ, ਪਰ ਤੁਸੀਂ ਇਹ ਮੰਨ ਕੇ ਚਲੋ ਮਾਨਸ ਦੇਹੀ ਦੇ ਵਿੱਚ ਹੈ ਨਹੀਂ, ਰਹਿੰਦਾ ਹੋਇਆ ਵੀ ਹੈ ਨਹੀਂ, ਨਿਰੰਜਣ ਦੇਵ ਹੈ ਉਹ। ਹਾਂਜੀ
ਜੀ। ਨਿਰੰਜਨ ਦੇਵ ਦਾ ਕੀ ਅਰਥ ਹੈ?
ਮਾਇਆ ਤੋਂ ਰਹਿਤ। ਅੰਜਨ ਹੁੰਦਾ ਹੈ ਮਾਇਆ
ਜੀ।
ਅੰਜਨ ਮਾਹੇ ਨਿਰੰਜਨ ਰਹੀਏ, ਮਾਇਆ ਤੋਂ ਰਹਿਤ ਹੋ ਕੇ, ਯਾਨੀ ਸਰੀਰ 'ਚ ਰਹਿੰਦੇ ਹੋਏ ਸਰੀਰ ਮਾਇਆ ਤੋਂ ਰਹਿਤ ਹੋ ਕੇ ਰਹੀਏ, ਨਿਰਮੋਹ ਹੋ ਕੇ ਰਹੀਏ, ਮਾਇਆ ਵਿੱਚ ਉਦਾਸੀ ਹੋ ਕੇ ਰਹੀਏ।